ਸਾਡੀ ਰਾਜਧਾਨੀ ਹੈ ਪੋਲਿਟਿਕਸ ਦੀ। ਸੰਗਰੂਰ ਤੋਂ ਸਾਡੀ ਸਰਕਾਰ ਪੰਜਾਬ ਦੀ ਚੱਲ ਰਹੀ ਹੈ। ਮਾਨ ਸਾਹਿਬ ਨੂੰ, ਚੀਮਾ ਸਾਹਿਬ ਨੂੰ, ਅਮਨ ਅਰੋੜਾ ਜੀ ਨੂੰ, ਇਹ ਸਾਡੇ ਵੱਡੇ ਲੀਡਰ ਨੇ। ਸਾਡੇ ਵਰਿੰਦਰ ਗੋਇਲ ਜੀ ਇਸ ਜ਼ਿਲ੍ਹੇ ਦੇ ਵਿੱਚੋਂ ਨੇ, ਮੰਤਰੀ ਨੇ। ਸੋ ਜਿਹੜਾ ਅਸੀਂ ਵਾਅਦਾ ਲੋਕਾਂ ਨਾਲ ਕੀਤਾ ਸੀਗਾ, ਅਸੀਂ ਲੋਕਾਂ ਨੂੰ ਇੱਕ ਸਿਸਟਮ ਦੇਣ ਦੀ ਗੱਲ ਕਰਕੇ ਆਏ ਸੀਗੇ, ਉਹ ਸਿਸਟਮ ਦੇਣ 'ਚ ਅਸੀਂ ਕਾਮਯਾਬ ਨਹੀਂ ਹੋ ਰਹੇ। ਮਾਨਯੋਗ ਹੋ ਤੁਸੀਂ, ਸਤਿਕਾਰਯੋਗ ਲੀਡਰ ਸਾਹਿਬਾਨ ਹੋ, ਪੰਜਾਬ ਸਰਕਾਰ ਚਲਾ ਰਹੇ ਹੋ। ਹੱਥ ਜੋੜ ਕੇ ਤੁਹਾਨੂੰ ਬੇਨਤੀ ਕਰਦਾ ਵੀ ਇਸ ਸਿਸਟਮ ਨੂੰ ਤੁਸੀਂ ਕੋਸ਼ਿਸ਼ਾਂ ਕੀਤੀਆਂ ਨੇ, ਤਹਿਸੀਲਾਂ ਦੇ ਵਿੱਚ, ਪਟਵਾਰੀ ਮਹਿਕਮਾ, ਇਸ ਮਹਿਕਮੇ ਦੇ ਵਿੱਚ ਤੁਸੀਂ ਕੰਮ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਰਿਜ਼ਲਟ ਨਹੀਂ ਮਿਲਿਆ। ਹੋਰ ਤਰ੍ਹਾਂ ਦੀਆਂ ਹੋਰ ਰਸਤੇ ਕੱਢ ਕੇ ਉਹ ਕਰਪਸ਼ਨ ਜਿਹੜੀ ਆ, ਉਹਦਾ ਲੈਵਲ ਥੋੜਾ ਘਟਿਆ ਜ਼ਰੂਰ ਹੈ ਕਿਤੇ ਨਾ ਕਿਤੇ, ਪਰ ਉਹਨੂੰ ਫਰਕ ਨਹੀਂ ਪਿਆ ਬਹੁਤਾ। ਸੋ ਤੁਸੀਂ ਜਿਹੜਾ ਕੰਮ ਕਰ ਰਹੇ ਹੋ, ਤੁਸੀਂ ਵੀ ਕਿਤੇ ਨਾ ਕਿਤੇ
ਬਿਜਲੀ ਕਾਮੇ ਜਿੰਦਾਬਾਦ! ਪੈਨਸ਼ਨ ਐਸੋਸੀਏਸ਼ਨ ਜਿੰਦਾਬਾਦ! ਪੈਨਸ਼ਨ ਐਸੋਸੀਏਸ਼ਨ ਜਿੰਦਾਬਾਦ! ਇਨਕਲਾਬ ਜਿੰਦਾਬਾਦ! ਸੈਂਟਰ ਸਰਕਾਰ ਮੁਰਦਾਬਾਦ! ਲੈਂਡ ਪੂਲਿੰਗ ਪਾਲਿਸੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਲੈਂਡ ਪੂਲਿੰਗ ਪਾਲਿਸੀ ਮੁਰਦਾਬਾਦ!
ਅੱਜ ਪੈਨਸ਼ਨ ਦੇ ਵੱਲੋਂ ਅ, ਅਰਥੀ ਫੂਕੀ ਗਈ ਹੈ, ਕੀ ਕਾਰਨ ਸੀ, ਕੀ ਕੀ ਮੰਗਾਂ ਨੇ ਤੁਹਾਡੀ?
ਇਹ ਦੇਖੋ ਜੀ, ਜਿਹੜਾ ਪੰਜਾਬ ਅਮ, ਪੈਨਸ਼ਨਰ ਵੈਲਫੇਅਰ ਐਸੋਸੀਏਸ਼ਨ ਤੇ ਮੁਲਾਜ਼ਮ ਫਰੰਟ ਸਾਂਝਾ ਬਣਿਆ ਹੋਇਆ ਪੰਜਾਬ ਲੈਵਲ ਤੇ, ਉਹਨਾਂ ਦੇ ਸੱਦੇ ਤੇ ਸਬ ਡਿਵੀਜ਼ਨ ਲੈਵਲ ਤੇ ਜਿਹੜੀ ਪੰਜਾਬ ਦੀ ਪ- ਪੈਨਸ਼ਨ ਵੈਲਫੇਅਰ ਐਸੋਸੀਏਸ਼ਨ ਦੀ ਐਸੋਸੀਏਸ਼ਨ ਦੀ ਇਕਾਈ ਦਿੜਬਾ ਦੀ, ਉਹਨਾਂ ਵੱਲੋਂ ਹੁਕਮ ਹੋਇਆ ਸੀ ਵੀ ਪੰਜ ਤੋਂ ਲੈ ਕੇ ਬਾਰਾਂ ਤਰੀਕ ਤੱਕ ਸਰਕਾਰ ਦੇ ਵਿਰੁੱਧ ਜਿਹੜੀਆਂ ਬਾਰ-ਬਾਰ ਸਰਕਾਰ ਜਿਹੜੀਆਂ ਮੀਟਿੰਗਾਂ ਦੇ ਕੇ ਭੱਜ ਰਹੀ ਹੈ, ਕਿਉਂਕਿ ਮੰਗਾਂ ਤਾਂ ਬਾਅਦ ਦੀ ਗੱਲ ਹੈ, ਮੁਲਾਜ਼ਮਾਂ ਤੇ ਪੈਨਸ਼ਨਰਾਂ ਨਾਲ ਪੰਜਾਬ ਸਰਕਾਰ ਜਿਹੜੀ ਗੱਲ ਕਰਨ ਨੂੰ ਵੀ ਤਿਆਰ ਨਹੀਂ। ਉਹਦੇ ਰੋਸ ਦੇ ਵਜੋਂ ਸਾਨੂੰ ਹੁਕਮ ਹੋਇਆ ਸੀ ਵੀ ਆਪਣੇ ਸਬ ਡਿਵੀਜ਼ਨ ਲੈਵਲ ਤੇ ਤੁਸੀਂ ਆਪਣਾ ਰੋਸ ਪ੍ਰਦਰਸ਼ਨ ਕਰਨਾ ਹੈ। ਉਹਦੇ ਸੰਬੰਧੀ ਜਿਹੜਾ ਅੱਜ ਉਹ ਸੱਦੇ ਤੇ ਉਹਦੇ ਵਿੱਚ ਸਾਡੇ ਨਾਲ ਬਿਜਲੀ ਬੋਰਡ ਦੀਆਂ ਜਥੇਬੰਦੀਆਂ ਤੇ ਪੈਨਸ਼ਨਰ ਵੈਲਫੇਅਰ ਐਸੋਸੀਏਸ਼ਨ ਦੀਆਂ ਜਥੇਬੰਦੀਆਂ ਤੇ ਮੁਲਾਜ਼ਮ ਜਥੇਬੰਦੀਆਂ ਉਹ ਸ਼ਾਮਲ ਹੋ ਕੇ ਅੱਜ ਸਬ ਡਿਵੀਜ਼ਨ ਲੈਵਲ ਤੇ ਜਿਹੜਾ ਰੋਸ ਜਿਹੜਾ ਉਹ ਜ਼ਾਹਰ ਕੀਤਾ ਜੀ ਸਰਕਾਰ ਦੀ ਜੀ ਮੇਨ, ਕਿਉਂਕਿ ਪੰਜਾਬ ਸਰਕਾਰ ਦੀ ਮੇਨ ਮੰਗ ਹੈ ਵੀ ਸਾਡੇ ਨਾਲ ਗੱਲ ਤਾਂ ਕਰੋ ਨਾ। ਮੀਟਿੰਗਾਂ ਦੇ ਦੇ ਕੇ ਬਾਰ-ਬਾਰ ਸੱਤ ਅੱਠ ਵਾਰ ਹੋ ਗਿਆ ਵੀ ਮੀਟਿੰਗ ਦਿੰਦੇ ਨੇ ਤੇ ਉਹ ਮੀਟਿੰਗ ਮੁੜ ਕੇ ਪੋਸਟਪੋਨ ਕਰ ਦਿੰਦੇ ਨੇ ਜਾਂ ਭੱਜ ਜਾਂਦੇ ਨੇ। ਤੇ ਅਸੀਂ ਕਹਿੰਦੇ ਆ ਵੀ ਬਹਿ ਕੇ ਕੋਈ ਗੱਲਬਾਤ ਕਰੋ, ਜੇ ਕੋਈ ਦਲੀਲ ਨਾਲ ਤਾਂ ਕੋਈ ਗੱਲ, ਮਤਲਬ ਕੋਈ ਮੀਟਿੰਗ ਦਿਓ ਤੇ ਗੱਲਾਂ ਬਾਤਾਂ ਸਾਡੇ ਮਤਲਬ ਮੰਗਾਂ ਸੁਣੋ ਤੇ ਉਹਨਾਂ ਦਾ ਹੱਲ ਕਰੋ। ਇਹੀ ਅਸੀਂ ਮੰਗ ਕਰਦੇ ਹਾਂ ਸਰਕਾਰ ਨੂੰ।
ਸਰਕਾਰ ਦੇ ਪੈਨਸ਼ਨਰ ਵੈਲਫੇਅਰ ਐਸੋਸੀਏਸ਼ਨ ਵੱਲੋਂ ਸਟੇਟ ਲੈਵਲ ਦਾ ਸੱਦਾ ਸੀ, ਜਿਹਦੇ ਤਹਿਤ ਅ, ਡਿਵੀਜ਼ਨ ਲੈਵਲ ਤੇ ਜਿਹੜੇ ਅਰਥੀ ਸਾੜਨੀਆਂ ਸੀ ਪੰਜਾਬ ਸਰਕਾਰ ਦੀਆਂ, ਕਿਉਂਕਿ ਆਮ ਤੌਰ ਤੇ ਆਪਾਂ ਦੇਖਦੇ ਹਾਂ ਕਿ ਵੱਖ-ਵੱਖ ਵਰਗ ਅੱਜ ਪੰਜਾਬ ਸਰਕਾਰ ਦੇ ਖਿਲਾਫ ਆਪਣੀ ਲੜਾਈ ਲੜ ਰਹੇ ਨੇ, ਪਰੰਤੂ ਸਰਕਾਰ ਬਿਲਕੁਲ ਜਿਵੇਂ ਕਹਿੰਦੇ ਕੰਮ ਕੁੰਭਕਰਨ ਦੀ ਨੀਂਦ ਸੁੱਤੀ ਪਈ ਹੈ ਔਰ ਕਿਸੇ ਵੀ ਜਥੇਬੰਦੀ ਨਾਲ ਕੋਈ ਗੰਭੀਰਤਾ ਨਾਲ ਕੋਈ ਮਸਲਾ ਹੱਲ ਨਹੀਂ ਕੀਤਾ ਜਾ ਰਿਹਾ।
ਔਰ ਹਮੇਸ਼ਾ ਲਾਰਾ ਲੱਪਾ ਲਾ ਕੇ ਹੀ ਮਤਲਬ ਡੰਗ ਟਪਾਇਆ ਜਾ ਰਿਹਾ ਔਰ ਇਸੇ ਕਰਕੇ ਲਗਾਤਾਰ ਬੇਚੈਨੀ ਹੈ ਜਿਹੜੀ ਸਮਾਜ ਦੇ ਅੰਦਰ ਪਨਪ ਰਹੀ ਹੈ। ਵੱਖ-ਵੱਖ ਇਸ਼ੂਆਂ ਤੇ ਅੱਜ ਕਿਸਾਨ ਵੀ ਲੈਂਡ ਪੂਲਿੰਗ ਨੀਤੀ ਦੇ ਖਿਲਾਫ ਜਦੋਜਹਿਦ ਕਰ ਰਹੇ ਨੇ ਔਰ ਪੰਜਾਬ ਦਾ ਸਮੁੱਚਾ ਭਾਈਚਾਰਾ ਜਿਹੜਾ ਉਹ ਇਹ ਮਹਿਸੂਸ ਕਰ ਰਿਹਾ ਕਿ ਜਿਸ ਤਰ੍ਹਾਂ ਦੇ ਹਾਲਾਤ ਅੱਜ ਪੰਜਾਬ ਸਰਕਾਰ ਬਣਾ ਰਹੀ ਹੈ, ਤਾਂ ਆਉਣ ਵਾਲੇ ਸਮੇਂ ਦੇ ਅੰਦਰ ਪੰਜਾਬ ਸਰਕਾਰ ਦੇ ਖਿਲਾਫ ਸਾਂਝੀ ਲੜਾਈ ਲ- ਬਣ ਰਹੀ ਹੈ। ਉਹ ਭਾਵੇਂ ਕੋਈ ਵੀ ਵਰਗ ਹੈ, ਭਾਵੇਂ ਮੁਲਾਜ਼ਮ ਨੇ, ਭਾਵੇਂ ਮਜ਼ਦੂਰ ਨੇ, ਭਾਵੇਂ ਕਿਸਾਨ ਨੇ, ਭਾਵੇਂ ਦੁਕਾਨਦਾਰ ਨੇ, ਪੰਜਾਬ ਦੀ ਸਮੁੱਚੀ ਆਰਥਿਕਤਾ ਨੂੰ ਪ੍ਰਭਾਵਿਤ ਕਰਨਾ ਔਰ ਇਸ ਕਰਕੇ ਇਹ ਲੜਾਈ ਵੀ ਸਾਰਿਆਂ ਦੀ ਸਾਂਝੀ ਬਣਦੀ ਜਾ ਰਹੀ ਹੈ। ਜਿਸ ਤਰ੍ਹਾਂ ਕੇਂਦਰ ਸਰਕਾਰ ਦੇ ਖਿਲਾਫ ਸਾਂਝੀ ਜਦੋਜਹਿਦ ਹੋਈ ਸੀ ਤ- ਤਿੰਨ ਖੇਤੀ ਕਾਨੂੰਨਾਂ ਦੇ ਖਿਲਾਫ, ਅੱਜ ਲੈਂਡ ਪੂਲਿੰਗ ਨੀਤੀ ਦੇ ਖਿਲਾਫ ਵੀ ਇਸੇ ਤਰ੍ਹਾਂ ਦੀ ਉਦੋਂ ਵੀ ਵੱਡੀ ਲੜਾਈ ਬਣਨ ਜਾ ਰਹੀ ਹੈ ਔਰ ਇਹਦਾ ਨੁਕਸਾਨ ਵੀ ਹੈ ਜਿਹੜਾ ਉਸ ਤੋਂ ਵੀ ਜ਼ਿਆਦਾ ਹੋਣ ਵਾਲਾ, ਕਿਉਂਕਿ ਜਿਹੜੀਆਂ
ਕਿਹੜੀਆਂ ਕਿਹੜੀਆਂ ਜਥੇਬੰਦੀਆਂ ਨੇ ਅੱਜ ਸ਼ਮੂਲੀਅਤ ਕੀਤੀ ਹੈ?
ਅੱਜ ਜਿੱਥੇ ਪੰਜਾਬ ਸਰਕਾਰ ਦੇ ਪੈਨਸ਼ਨਰ ਨੇ, ਮੁਲਾਜ਼ਮ ਨੇ, ਉਹਨਾਂ ਦੀਆਂ ਜਥੇਬੰਦੀਆਂ ਨੇ ਸ਼ਮੂਲੀਅਤ ਕੀਤੀ ਹੈ, ਉੱਥੇ ਨਾਲ ਦੀ ਨਾਲ ਬਿਜਲੀ ਬੋਰਡ ਦੀਆਂ ਪੈਨਸ਼ਨਰ ਤੇ ਮੁਲਾਜ਼ਮ ਜਥੇਬੰਦੀਆਂ ਨੇ ਵੀ ਉਹਦੇ ਅੰਦਰ ਸ਼ਮੂਲੀਅਤ ਕੀਤੀ ਹੈ। ਭਾਵੇਂ ਅ, ਬਿਜਲੀ ਬੋਰਡ ਦੇ ਮੁਲਾਜ਼ਮ ਆਪਣੇ ਤੌਰ ਤੇ ਵੀ ਲੜਾਈ ਲੜ ਰਹੇ ਨੇ, ਗਿਆਰਾਂ ਤਰੀਕ ਤੋਂ ਲੈ ਕੇ ਤੇਰਾਂ ਤਰੀਕ ਤੱਕ ਉਹ ਸਮੂਹਕ ਛੁੱਟੀ ਲੈ ਕੇ ਆਪਣਾ ਜਿਹੜਾ ਪ੍ਰਦਰਸ਼ਨ ਸਰਕਾਰ ਦੇ ਖਿਲਾਫ ਕਰਦੇ ਰਹੇ ਨੇ ਔਰ ਅੱਜ ਸਾਂਝੀ ਲੜਾਈ ਦੇ ਵਿੱਚ ਵੀ ਉਹ ਉਹਨਾਂ ਨੇ ਸ਼ਮੂਲੀਅਤ ਕੀਤੀ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਜੇ ਉਹ ਵੀ ਲੜਾਈ ਦੇ ਕੋਈ ਕਿਸੇ ਤਰ੍ਹਾਂ ਦੇ ਵੀ ਐਕਸ਼ਨ ਆਉਣਗੇ ਤਾਂ ਇਸੇ ਤਰ੍ਹਾਂ ਸਾਂਝੇ ਤੌਰ ਤੇ ਜਿਹੜੇ ਐਕਸ਼ਨਾਂ ਦੇ ਵਿੱਚ ਉਹ ਭਾਗ ਲਏ ਜਾਣਗੇ।
ਹਰਸ਼ਨ ਜੀ, ਅੱਜ ਪੈਨਸ਼ਨ ਐਸੋਸੀਏਸ਼ਨ ਵੱਲੋਂ ਪ੍ਰਦਰਸ਼ਨ ਕੀਤਾ ਗਿਆ, ਕੀ ਕੀ ਮੰਗਾਂ ਸੀਗੀਆਂ ਤੁਹਾਡੀਆਂ?
ਸਾਡੀਆਂ ਮੰਗਾਂ ਜੀ, ਜਿਵੇਂ ਬਸ ਪਹਿਲੀ ਤਾਂ ਮੰਗ ਕੀ, ਪੰਜਾਬ ਸਰਕਾਰ ਦੇ ਜਿਹੜੇ ਨੁਮਾਇੰਦੇ ਆ, ਸਬ ਕਮੇਟੀ ਆ ਜਾਂ ਮੁੱਖ ਮੰਤਰੀ ਸਾਹਿਬ ਹੈ, ਸਾਨੂੰ ਮੀਟਿੰਗ ਦੇ ਕੇ ਸਾਡੀਆਂ ਮੰਗਾਂ ਦਾ ਹੱਲ ਕਰੇ। ਅਸੀਂ ਬਾਰ-ਬਾਰ ਮੀਟਿੰਗ ਜਿਹੜੀ ਸਾਨੂੰ ਦਿੰਦੀ ਆ ਸਰਕਾਰ, ਪਰ ਮੀਟਿੰਗ ਨਹੀਂ, ਇੱਕ ਵੀ ਮੀਟਿੰਗ ਨਹੀਂ ਹੁੰਦੀ। ਅੱਠ ਵਾਰ ਮੀਟਿੰਗ ਦਾ ਸਮਾਂ ਦੇ ਕੇ ਜਿਹੜੀ ਮੀਟਿੰਗ ਆ ਉਹ ਮੁਲਤਵੀ ਹੋ ਗਈਆਂ। ਉਸ ਦੇ ਰੋਸ ਦੇ ਵਜੋਂ ਸਾਡੀ ਸੂਬਾ ਬਾਡੀ ਨੇ ਸਾਰੇ ਮੁਲਾਜ਼ਮ ਫਰੰਟ ਤੇ ਪ- ਪੈਨਸ਼ਨਰ ਫਰੰਟਾਂ ਦੇ ਨਾਲ ਰਲ ਕੇ ਜਿਹੜੀ ਹੈ ਅਰਥੀ ਫੂਕ ਮੁਜ਼ਾਹਰੇ ਪੰਜ ਅਗਸਤ ਤੋਂ ਲੈ ਕੇ ਬਾਰਾਂ ਅਗਸਤ ਤੱਕ ਸਾਰੇ ਪੰਜਾਬ ਦੇ ਵਿੱਚ ਰੱਖੇ ਸੀ। ਉਹਦੇ ਤਹਿਤ ਅੱਜ ਦਿੜਬਾ ਮੰਡੀ ਦੇ ਵਿੱਚ ਅਸੀਂ ਰੈਲੀ ਕਰਕੇ ਬਿਜਲੀ ਬੋਰਡ ਐਸੋਸੀਏਸ਼ਨ ਤੇ ਪੈਨਸ਼ਨ ਵੈਲਫੇਅਰ ਐਸੋਸੀਏਸ਼ਨ ਤੇ ਬਿਜਲੀ ਬੋਰਡ ਦੇ ਮੁਲਾਜ਼ਮਾਂ ਨੇ ਵੀ ਸ਼ਮੂਲੀਅਤ ਕੀਤੀ ਹੈ। ਅਸੀਂ ਸਾਰਿਆਂ ਨੇ ਰਲ ਕੇ ਪੰਜਾਬ ਸਰਕਾਰ ਨੂੰ ਆਪਦਾ ਜਿਹੜਾ ਰੋਹ ਹੈ, ਉਹਦਾ ਗੁੱਸਾ ਹੈ, ਉਹ ਦਿਖਾਇਆ ਹੈ, ਤਾਂ ਜੋ ਕਿ ਸਾਡੀਆਂ ਜਿਹੜੀਆਂ ਮੰਗਾਂ ਨੇ ਉਹ ਹੱਲ ਕੀਤੀਆਂ ਜਾਣ।
ਕੀ ਕੀ ਮੰਗਾਂ ਨੇ ਜੀ?
ਸਾਡੀਆਂ ਮੰਗਾਂ ਜੀ, ਸਾਡਾ ਰਹਿੰਦਾ ਡੀਏ ਤੇਰਾਂ ਪਰਸੈਂਟ, ਅਸੀਂ ਕੇਂਦਰ ਦੇ ਨਾਲੋਂ ਘੱਟ ਡੀਏ ਲੈ ਰਹੇ ਹਾਂ ਤੇ ਜਿਹੜਾ ਛੇਵਾਂ ਪੇ ਕਮਿਸ਼ਨ ਹੈ ਉਹ ਅਧੂਰਾ ਲਾਗੂ ਕੀਤਾ ਗਿਆ ਹੈ ਤੇ ਉਹ ਹਾਲ ਤੱਕ ਪੂਰਾ ਨਹੀਂ ਹੋਇਆ। ਦੋ ਪੁਆਇੰਟ ਉਨਾਹਠ ਦਾ ਫਾਰਮੂਲਾ ਹੈ ਤੇ ਜਿਹੜਾ ਮੈਡੀਕਲ ਆਪਣਾ ਹੁੰਦਾ ਹੈ, ਉਹ ਸਾਨੂੰ ਦੋ ਹਜ਼ਾਰ ਦੇ ਕਰੀਬ ਜਾਂ ਕੈਸ਼ਲੈਸ ਉਹ ਦਿੱਤਾ ਜਾਵੇ ਤੇ ਸਾਡੀਆਂ ਹੋਰ ਵੀ ਬਹੁਤ ਸਾਰੀਆਂ ਮੰਗਾਂ ਨੇ ਜਿਹੜੀਆਂ ਸਾਨੂੰ ਦੀਆਂ ਡਿਊ ਨੇ ਸਰਕਾਰ ਨੂੰ।
ਜੇ ਸਰਕਾਰ ਮੰਗਾਂ ਨਹੀਂ ਮੰਨਦੀ ਤਾਂ ਅਗਲਾ ਐਕਸ਼ਨ ਕੀ ਹੋ?
ਤਾਂ ਅਗਲਾ ਵੀ ਐਕਸ਼ਨ ਸਾਡੀ ਸੂਬਾ ਬਾਡੀ ਤੇ ਜ਼ਿਲ੍ਹਾ ਬਾਡੀ ਵੱਲੋਂ ਜਿੱਦਾਂ ਦਾ ਵੀ ਸਾਨੂੰ ਐਕਸ਼ਨ ਆਊਗਾ, ਅਗਲੇ ਐਕਸ਼ਨ ਇਦੋਂ ਵੀ ਰੋਹ ਭਰਪੂਰ ਆ ਜਿਹੜੇ ਉਹ ਹੋਣਗੇ, ਇਦੋਂ ਵੀ ਤਕੜੇ ਹੋ ਕੇ ਅਸੀਂ ਅਗਲੇ ਸੰਘਰਸ਼ ਆ ਜਿਹੜੇ ਉਹ ਕਰਾਂਗੇ।